ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਜੀ ਇੱਥੇ ਜੁੱਤੀ ਬਾਹਰ ਹੀ ਕੱਢਦੇ ਨੇ, ਆਪਾਂ ਆਪਣੀ ਜੁੱਤੀ ਪਾ ਲਈਏ, ਫਿਰ ਤੁਹਾਨੂੰ ਇੱਥੇ ਦੀ ਸੱਚਾਈ ਦੱਸਣ ਲੱਗੇ ਆਪਾਂ ਤੇ ਉਹ ਦੱਸਦੇ ਆ। ਤੁਸੀਂ ਆਲਾ ਦੁਆਲਾ ਥੋੜਾ ਜਿਹਾ ਬਹੁਤ ਵਧੀਆ ਸ਼ਾਂਤ ਹੈ, ਕੋਈ ਬਾਹਰ ਨਹੀਂ ਨਿਕਲਦਾ, ਅੰਦਰ ਹੀ ਰਹਿੰਦੇ ਨੇ ਲੋਕ, ਬਸ ਬਾਹਰੋਂ ਆਪਣੇ ਕੰਮ ਤੇ ਹੀ ਨਿਕਲਣਾ ਤੇ ਕੰਮ ਤੋਂ ਆ ਜਾਣਾ। ਹਾਂਜੀ, ਇੱਕ ਤਾਂ ਮੈਂ ਅੱਜ ਤੁਹਾਨੂੰ ਇੱਥੇ ਜਿੱਥੇ ਆਪਾਂ ਰਹਿ ਰਹੇ ਹਾਂ ਇਹਨਾਂ ਦਾ ਬਾਥਰੂਮ ਦਿਖਾਵਾਂਗੇ, ਜਿਹੜੇ ਆਪਣੇ ਇੰਡੀਅਨ ਬਾਥਰੂਮ ਨੇ, ਜਿੱਥੇ ਤੁਸੀਂ ਸਾਡੀ ਵੀਡੀਓ 'ਚ ਅੱਗੇ ਦੇਖਦੇ ਹੀ ਸੀਗੇ, ਉਹਨਾਂ ਤੋਂ ਬਿਲਕੁਲ ਫਰਕ ਹੈ, ਉਹਨਾਂ ਦਾ ਉਲਟ ਨੇ। ਥੋੜੀ ਪ੍ਰੋਬਲਮ ਜੀ ਆ ਰਹੀ ਹੈ ਸ਼ਾਵਰ ਕਰਨ ਦੀ, ਕਿਉਂਕਿ ਆਪਾਂ ਨੂੰ ਬਾਲਟੀਆਂ ਦੀ ਆਦਤ ਪਈ ਹੋਈ ਹੈ। ਤੇ ਜੀ ਮੈਂ ਕੱਲ ਹਨਾ ਸੋਚਿਆ ਵੀ ਚਲੋ ਕਿਸੇ ਕੰਮ ਜਾ ਕੇ ਆਈਏ, ਕੰਮ ਕਰਕੇ ਆਈਏ, ਦੇਖੀਏ ਇੱਧਰ ਜਾਣੀ ਪੰਜਾਬੀ ਇੰਡੀਅਨ ਕਿਵੇਂ ਕੰਮ ਕਰਦੇ ਨੇ ਹਨਾ। ਤੇ ਮੈਂ ਕੱਲ ਗਈ ਸੀ ਜੀ ਰੈਸਟੋਰੈਂਟ ਤੇ, ਮੈਂ ਉੱਥੇ ਦਾ ਐਕਸਪੀਰੀਅੰਸ ਤੁਹਾਨੂੰ ਦੱਸਣ ਲੱਗੀ ਆ। ਰੈਸਟੋਰੈਂਟ ਤੇ ਗਏ, ਮੈਨੂੰ ਲੱਗਿਆ ਵੀ ਜਿਵੇਂ ਅਸੀਂ ਕੁਕਿੰਗ ਕਰਦੇ ਰਹਿੰਦੇ ਆ ਹਨਾ, ਪਿੰਡਾਂ 'ਚ, ਘਰ 'ਚ, ਸ਼ਹਿਰ 'ਚ ਵੀ ਕਰਦੇ ਆ, ਚਲੋ ਕੁਕਿੰਗ ਤਾਂ ਕਰਨੀ ਹੁੰਦੀ ਹੈ ਕਿਉਂਕਿ ਇਹ ਤਾਂ ਆਪਣੀ ਸਭ ਤੋਂ ਮੁੱਢਲੀ ਜ਼ਰੂਰਤ ਹੈ ਜੀ, ਰੋਟੀ ਬਣਾਉਣੀ, ਖਾਣੀ ਹਨਾ। ਤੇ ਮੈਨੂੰ ਲੱਗਿਆ ਵੀ ਰੈਸਟੋਰੈਂਟ ਦਾ ਕੰਮ ਵੀ ਐਵੇਂ ਹੁੰਦਾ ਹੋਣਾ ਜਿਵੇਂ ਅਸੀਂ ਨਾਰਮਲੀ ਕੁਕਿੰਗ ਕਰਦੇ ਆ ਹਨਾ। ਚਲੋ ਮੈਂ ਵੀ ਚੌ ਜੇ 'ਚ, ਬੜੇ ਚੌ ਜੇ 'ਚ ਗਈ। ਫਿਰ ਜਿਹੜਾ ਉਹਨਾਂ ਨੇ ਮੈਨੂੰ ਟਾਈਮਿੰਗ ਦਿੱਤਾ ਹਨਾ ਵੀ ਕੁਕਿੰਗ ਮਤਲਬ ਕਿ ਵੀ ਰੈਸਟੋਰੈਂਟ ਤੇ ਕੰਮ ਕਰਨ ਦਾ, ਉਹ ਸਵੇਰੇ ਹੈਗਾ ਸੀ ਜੀ ਛੇ ਵਜੇ ਤੋਂ ਦੁਪਹਿਰ ਦੇ ਦੋ ਵਜੇ ਤੱਕ, ਅੱਠ ਘੰਟੇ ਦਾ ਕੰਮ ਸੀਗਾ। ਤੇ ਮੈਂ ਬੜੇ ਚਾਅ ਨਾਲ ਗਈ, ਪੰਜ ਵਜੇ ਆਪਣਾ ਐਨ ਤਿਆਰ ਸੀ, ਆਪਣਾ ਜਿਵੇਂ ਆਪਾਂ ਨਿਤਨੇਮ ਕਰਦੇ ਆ ਕਰਕੇ ਚਲੋ ਗਏ। ਤੇ ਉਸ ਤੋਂ ਬਾਅਦ ਦਾ ਤੁਹਾਨੂੰ ਦੱਸਦੀ ਆ। ਤੇ ਉੱਥੇ ਜਦੋਂ ਗਏ ਹਨਾ, ਤੇ ਸਭ ਤੋਂ ਪਹਿਲਾਂ ਜਾਣੀ ਜਿਹੜੀ ਪਹਿਲੀ ਸ਼ਿਫਟ ਹੈ ਇਹੀ ਹੈ, ਇਸ ਤੋਂ ਬਾਅਦ ਦੂਜੀ ਸ਼ਿਫਟ ਹੈ ਜਿਹੜੀ ਉਹ ਦੋ ਵਜੇ ਤੋਂ ਰਾਤ ਦੇ ਦਸ ਵਜੇ ਤੱਕ ਹੁੰਦੀ ਹੈ। ਤੇ ਜਿਵੇਂ ਵੀ ਜਿਹੜਾ ਅਸੀਂ ਰੈਸਟੋਰੈਂਟ ਜਾ ਕੇ ਖੋਲ੍ਹਿਆ, ਅਸੀਂ ਸੀਗੀਆਂ ਇੱਕ ਲੇਡੀ ਸੀ, ਇੱਕ ਉਹਦੀ ਬੇਟੀ ਸੀ, ਦੋ ਲੇਡੀ ਅਸੀਂ ਸੀ, ਚਾਰ ਸੀਗੀਆਂ ਜੀ ਅਸੀਂ ਹਨਾ। ਤੇ ਗੱਡੀ ਦੇ ਵਿੱਚ ਇੱਕ ਦੂਜੇ ਨੂੰ ਇੱਥੇ ਲਿਫਟ ਦੇ ਦਿੰਦੇ ਨੇ, ਮੋਸਟਲੀ ਇੱਥੇ ਪੰਜਾਬੀ ਕਾਫੀ ਨੇ, ਤੇ ਵੈਸੇ ਉਹ ਇਹਦਾ ਕਿਰਾਇਆ ਲੈਂਦੇ ਨੇ ਲਿਫਟ ਦੇਣ ਦਾ, ਫ੍ਰੀ ਨੂੰ ਨਹੀਂ ਦਿੰਦਾ ਕੋਈ ਕਿਸੇ ਨੂੰ। ਜਿਵੇਂ ਬੱਸ ਦਾ ਕਿਰਾਇਆ ਹੁੰਦਾ ਇੱਕ ਡਾਲਰ, ਪਰ ਇੱਥੇ ਗੱਡੀ ਦਾ ਉਹ ਕਿਰਾਇਆ ਤਿੰਨ ਡਾਲਰ ਲੈਂਦੇ ਨੇ ਇੱਕ ਸਾਈਡ ਦਾ।
ਘੰਟੇ ਦਾ। ਬੱਸ ਦਾ ਜਿਵੇਂ ਘੰਟੇ ਦਾ ਇੱਕ ਡਾਲਰ ਹੈ ਤੇ ਗੱਡੀ ਦੇ ਤਿੰਨ ਡਾਲਰ। ਜੇ ਆਪਾਂ ਮਤਲਬ ਕਿ ਊਬਰ ਵਗੈਰਾ ਕਰਦੇ ਆ, ਉਹ ਪੰਦਰਾਂ ਡਾਲਰ ਲੈਂਦੀ ਹੈ ਜੀ, ਉਹ ਬਹੁਤ ਜ਼ਿਆਦਾ ਮਹਿੰਗੀ ਪੈ ਜਾਂਦੀ ਹੈ। ਮੈਂ ਤੁਹਾਨੂੰ ਜਾਣੀ ਐਕਸਪੀਰੀਅੰਸ ਦੱਸ ਰਹੀ ਹਾਂ। ਚਲੋ ਜਿਹੜੇ ਇੱਧਰ ਦੇ ਨੇ ਹਨਾ, ਉਹ ਤਾਂ ਇਹਨਾਂ ਨੂੰ ਤਾਂ ਪਤਾ ਹੀ ਹੈ, ਜਾਣੀ ਜੋ ਮੈਂ ਜਾਣੀ ਆਉਣ ਸਾਰ ਇੱਥੇ ਆਪਣਾ ਤਜਰਬਾ ਕੀਤਾ ਆ ਕੇ। ਤੇ ਉੱਥੋਂ ਗਏ ਜੀ ਹਨਾ, ਉੱਥੇ ਜਾਣੀ ਉਹਨੂੰ ਖੋਲ੍ਹਿਆ ਰੈਸਟੋਰੈਂਟ ਨੂੰ, ਉੱਥੇ ਜਿਹੜੇ ਮੈਟ ਸੀਗੇ ਬਹੁਤ ਭਾਰੀ ਭਾਰੀ ਵਿਛੇ ਹੁੰਦੇ ਨੇ ਹਨਾ, ਉਹ ਮੈਟ ਇਕੱਠੇ ਕਰੇ ਪਏ ਸੀਗੇ, ਜਿਹੜੇ ਮਤਲਬ ਕਿ ਰੈਸਟੋਰੈਂਟ ਬੰਦ ਕਰਕੇ ਜਾਂਦੇ ਨੇ, ਉਹ ਇਕੱਠੇ ਕਰਕੇ ਜਾਂਦੇ ਨੇ। ਅਸੀਂ ਉਹ ਮੈਟ ਚੱਕੇ ਹਨਾ, ਚੱਕ ਕੇ ਉਹ ਵਿਛਾਏ। ਤੇ ਉਸ ਤੋਂ ਬਾਅਦ ਜਿਵੇਂ ਪੰਦਰਾਂ ਵੀਹ ਕਿੱਲੋ ਦੀਆਂ ਆਟੇ ਦੀਆਂ ਥੈਲੀਆਂ ਹੁੰਦੀਆਂ ਨੇ, ਉਹ ਚੱਕੀਆਂ, ਆਟਾ ਗੁੰਨਣ ਵਾਲੀ ਮਸ਼ੀਨ ਦੇ ਵਿੱਚ ਪਾਈਆਂ, ਫਿਰ ਉਹਦੇ ਵਿੱਚ ਪਾਣੀ ਪਾਇਆ ਜਿੰਨਾ ਪੈਣਾ ਸੀਗਾ ਹਨਾ। ਫਿਰ ਜਦੋਂ ਆਟਾ ਗੁੰਨਿਆ ਜਾਂਦਾ ਜੀ, ਉਹਨੂੰ ਫਿਰ ਆਟੇ ਨੂੰ ਕੱਢਣਾ ਵੀ ਪੈਂਦਾ, ਤੇ ਉਹ ਫਿਰ ਕੱਢਿਆ ਹਨਾ। ਤੇ ਜਾਣੀ ਜਿਵੇਂ ਆਟਾ ਮਸ਼ੀਨ ਨੇ ਗੁੰਨਣਾ ਸੀ, ਪਰ ਉਹ ਪ੍ਰੋਸੈਸ ਹੈ ਜਿਹੜਾ ਅੱਗੇ ਪਿੱਛੇ ਵਾਲਾ, ਉਹ ਖੁਦ ਕਰਨਾ ਪੈਂਦਾ ਹੈ ਹਨਾ, ਉਹ ਜਿਹੜਾ ਹੈਵੀ ਸੀਗਾ ਮੇਰੇ ਲਈ। ਮੈਂ ਆਪਣਾ ਐਕਸਪੀਰੀਅੰਸ ਦੱਸ ਰਹੀ ਹਾਂ ਜੀ। ਬਹੁਤ ਕਾਫੀ ਲੇਡੀਜ਼।
ਬੋਲੋ ਹੁਣ।
ਹੁਣ ਮੈਂ ਜੀ ਸਲੋ ਮੋਸ਼ਨ 'ਚ ਬੋਲਦੀ ਹਾਂ ਕਿਉਂਕਿ ਇੱਥੇ ਬੜੀ ਸ਼ਾਂਤੀ ਹੈ, ਕੋਈ ਡਿਸਟਰਬ ਨਾ ਹੋ ਜਾਵੇ, ਇਹ ਵੀ ਨਹੀਂ ਪਤਾ ਲੱਗਦਾ।
ਸਲੋ ਮੋਸ਼ਨ ਨਹੀਂ, ਹੌਲੀ ਆਵਾਜ਼ 'ਚ।
ਹੌਲੀ ਹੌਲੀ, ਕਿਉਂਕਿ ਇੱਧਰ ਲੋਕ ਬਹੁਤ ਹੌਲੀ ਬੋਲਦੇ ਨੇ। ਜਿਵੇਂ ਇਹ ਵੀ ਆਪਾਂ ਨੂੰ ਆਦਤ ਪਈ ਹੋਈ ਹੈ ਉੱਚੀ ਉੱਚੀ ਬੋਲਣ ਦੀ, ਪਤਾ ਨਹੀਂ ਹੁਣ ਕਿਤੇ ਕੋਈ ਸ਼ਿਕਾਇਤ ਹੀ ਕਰ ਦੇਵੇ ਵੀ ਤਾਂ ਇੰਨੀ ਉੱਚੀ ਬੋਲ ਰਹੀ ਹੈ ਬਾਹਰ ਬੈਠੀ। ਚਲੋ ਛੱਡੋ ਜੀ, ਇਹ ਤਾਂ ਵਿੱਚ ਸੀਗਾ ਹਨਾ। ਤੇ ਆਪਾਂ ਆਪਣੀ ਗੱਲ ਤੇ ਆਉਂਦੇ ਹਾਂ। ਤੇਰਾ ਉਹ ਫਿਰ ਹਨਾ ਜੀ, ਜਿਵੇਂ ਸਬਜ਼ੀਆਂ ਦੇ ਥੈਲੇ ਖੋਲ੍ਹ ਕੇ ਹਨਾ, ਸਬਜ਼ੀਆਂ ਉਹ ਟਰੇਆਂ 'ਚ ਪਾ ਕੇ ਚੱਕ ਕੇ ਲਿਆਉਣੀਆਂ। ਚਲੋ ਉਹਦੇ ਵਾਸਤੇ ਵੀ ਉਹ ਰੇਹੜੀਆਂ ਜਿਹੀਆਂ ਹੈਗੀਆਂ ਨੇ, ਪਰ ਫਿਰ ਵੀ ਜਿਹੜੀਆਂ ਟਰੇਆਂ ਹੁੰਦੀਆਂ ਨੇ ਜੀ, ਉਹ ਵੀ ਕਾਫੀ ਉਹ ਹੋ ਜਾਂਦੀਆਂ ਨੇ, ਭਾਰੀ ਹੋ ਜਾਂਦੀਆਂ ਨੇ। ਤੇ ਚਲੋ ਮੈਂ ਜਾਣੀ ਛੇ ਵਜੇ ਤੋਂ ਦੁਪਹਿਰ ਦੇ ਗਿਆਰਾਂ ਵਜੇ ਤੱਕ ਕੰਮ ਕੀਤਾ ਜੀ ਹਨਾ। ਤੇ ਜਾਣੀ ਮੈਂ ਜਾਂਦੀ ਹੋਈ ਮੈਨੂੰ ਨਾ ਇਸ ਤਰ੍ਹਾਂ ਜਿਵੇਂ ਬੈਕ ਪੇਨ ਦੀ ਪ੍ਰੋਬਲਮ ਰਹਿੰਦੀ ਹੈ ਜੀ, ਮੈਨੂੰ ਜਾਂਦੇ ਹੀ ਇਸ ਤਰ੍ਹਾਂ ਹੋਣ ਲੱਗ ਗਿਆ ਭਾਰ ਚੱਕਣ ਦੇ ਨਾਲ ਵੀ ਮੇਰੀ ਜਿਹੜੀ ਬੈਕ ਹੈ ਇਹ ਨਹੀਂ ਠੀਕ ਰਹਿਣੀ ਇੱਥੇ, ਉਹ ਜਾਣੀ ਦੁਖਣ ਜੇ ਲੱਗ ਗਈ ਮੇਰੀ ਬੈਕ ਹਨਾ। ਤੇ ਉਸ ਤੋਂ ਬਾਅਦ ਜਿਹੜੀ ਮੈਂ ਛੇ ਵਜੇ ਤੋਂ ਲੈ ਕੇ ਗਿਆਰਾਂ ਵਜੇ ਤੱਕ ਜਾਣੀ ਆਲਰਾਊਂਡਰ ਹੀ ਕੰਮ ਕਰਨਾ ਸੀਗਾ ਉੱਥੇ ਰੈਸਟੋਰੈਂਟ ਦੇ ਵਿੱਚ। ਇਹ ਨਹੀਂ ਹੈਗਾ ਵੀ ਜੇ ਆਪਾਂ ਪਰੌਂਠਿਆਂ ਨੂੰ ਘਿਓ ਲਾ ਰਹੇ ਹਾਂ ਤਾਂ ਘਿਓ ਹੀ ਲਾਈ ਜਾਓ, ਜੇ ਆਪਾਂ ਚਾਹ ਬਣਾ ਰਹੇ ਹਾਂ ਤਾਂ ਚਾਹ ਹੀ ਬਣਾਈ ਜਾਓ, ਜਾਂ ਜੋ ਵੀ ਆਪਾਂ ਇੱਕ ਕੰਮ ਕਰਦੇ ਹਾਂ ਹਨਾ, ਵੰਡ ਚੁੰਡ ਕੇ ਆਪਣੀਆਂ ਫੈਮਲੀਜ਼ ਹੁੰਦੀਆਂ ਨੇ, ਜੁਆਇੰਟ ਫੈਮਲੀਜ਼ ਪੰਜਾਬ ਦੇ ਵਿੱਚ, ਜੋ ਆਪਾਂ ਵੰਡ ਕੇ ਕੰਮ ਕਰਦੇ ਹਾਂ, ਇੱਕ ਇੱਕ ਸਾਈਡ ਹੋ ਜਾਂਦਾ, ਦੂਜਾ ਦੂਜੀ ਸਾਈਡ ਹੋ ਜਾਂਦਾ, ਐਵੇਂ ਵੰਡ ਕੇ ਕੰਮ ਹੋ ਜਾਂਦਾ। ਪਰ ਉਹ ਮਤਲਬ ਕਿ ਵੀ ਗੋਲ ਗੋਲ ਸਾਰੇ ਪਾਸੇ ਘੁਮਾ ਰਹੇ ਸੀਗੇ। ਚਲੋ ਘੁੰਮਣਾ ਵੀ ਔਖਾ ਨਹੀਂ ਸੀਗਾ ਹਨਾ, ਚਾਹ ਪਾਣੀ ਬਣਾਉਣਾ ਵੀ ਔਖਾ ਨਹੀਂ ਸੀ, ਪਰ ਜਿਹੜਾ ਸਮਾਨ ਜਿਹਾ ਚੱਕਣਾ ਇਹ ਨਹੀਂ ਹੋ ਰਿਹਾ ਸੀਗਾ।
ਫਿਰ ਉਸ ਤੋਂ ਬਾਅਦ ਲਗਾਤਾਰ ਪੰਜ ਘੰਟੇ ਚਲੋ ਘੁੰਮੇ, ਘੁੰਮ ਘੁੰਮ ਕੇ ਹਨਾ, ਬੜੀ ਜਿਵੇਂ ਰੇਲ ਜੀ ਬਣੀ, ਇਸ ਤਰ੍ਹਾਂ ਕੰਮ ਕੀਤਾ। ਜਦੋਂ ਗਿਆਰਾਂ ਵੱਜ ਗਏ, ਹਲੇ ਮੇਰਾ ਟਾਈਮ ਖਤਮ ਹੋਣਾ ਸੀਗਾ ਜੀ ਦੋ ਵਜੇ ਉੱਥੇ, ਤੇ ਗਿਆਰਾਂ ਵਜੇ ਮੈਂ ਪੂਰੀ ਥੱਕ ਗਈ, ਮਤਲਬ ਕਿ ਵੀ ਮੇਰੀ ਬੈਕ ਦੇ ਨਾਲ ਨਾਲ ਮੇਰੀਆਂ ਲੱਤਾਂ ਵੀ ਦੁਖਣ ਲੱਗ ਗਈਆਂ। ਤੇ ਫਿਰ ਮੈਂ ਹਨਾ ਮਤਲਬ ਕਿ ਵੀ ਜਿਹੜੀ ਫੈਮਿਲੀ ਕੋਲੇ ਆਪਾਂ ਰਹਿ ਰਹੇ ਹਾਂ, ਤੇ ਫਿਰ ਮੈਂ ਇਸ ਫੈਮਿਲੀ ਨੂੰ ਹਨਾ ਮੈਸੇਜ ਛੱਡਿਆ, ਤੇ ਮਤਲਬ ਕਿ ਵੀ ਉੱਥੇ ਜਿਵੇਂ ਐ ਸੀ ਵੀ ਟਾਈਮ ਚੱਲ ਰਿਹਾ, ਟਾਈਮ ਦੇ ਹਿਸਾਬ ਨਾਲ ਆਪਾਂ ਨੂੰ ਪਰ ਘੰਟੇ ਜੀ ਸੋਲਾਂ ਡਾਲਰ ਮਿਲ ਰਹੇ ਸੀਗੇ ਇੱਕ ਘੰਟੇ ਦੇ। ਘੱਟ ਤੋਂ ਘੱਟ ਇਹ ਇੱਥੇ ਰੇਟ ਹੈ, ਜਿਹੜੀ ਜਿਹੜੇ ਹੈਗੇ ਨੇ ਵੀ ਵੱਧ ਤੋਂ ਵੱਧ ਵਾਲੇ ਪੱਚੀ ਡਾਲਰ ਤੀਹ, ਉਹ ਤਾਂ ਜਿਹੜੀ ਚਲੋ ਮੈਕਸੀਮਮ ਅੱਗੇ ਅੱਗੇ ਜਾਈ ਜਾਂਦੇ ਨੇ। ਜਿਹੜੀ ਮੈਂ ਘੱਟ ਤੋਂ ਘੱਟ ਸੋਲਾਂ ਡਾਲਰ ਦੀ ਗੱਲ ਹੋਈ ਸੀ ਜੀ ਸਾਡੀ ਇੱਕ ਘੰਟੇ ਦੀ। ਤੇ ਉਹ ਜਾਣੀ ਜਦੋਂ ਟਾਈਮ ਸ਼ੁਰੂ ਹੋ ਜਾਂਦਾ, ਡਾਲਰ ਵੀ ਸ਼ੁਰੂ ਹੋ ਜਾਂਦੇ ਨੇ, ਫਿਰ ਫੋਨ ਫੋਨ ਤੇ ਨਹੀਂ ਉਹ ਗੱਲਾਂ ਕਰਨ ਦਿੰਦੇ। ਫਿਰ ਮੈਂ ਵਾਸ਼ਰੂਮ ਗਈ ਤੇ ਮੈਂ ਵਾਸ਼ਰੂਮ ਜਾ ਕੇ ਮੈਸੇਜ ਕੀਤਾ ਆਪਾਂ ਜਿਹੜੀ ਫੈਮਿਲੀ ਕੋਲ ਰੁਕੇ ਹੋਏ ਆ ਉਹਨਾਂ ਨੂੰ, ਤੇ ਫਿਰ ਮੈਂ ਮੈਸੇਜ ਕਰਕੇ ਜਿਹੜੀ ਉਹਨਾਂ ਨੂੰ ਕਿਹਾ ਵੀ ਮੈਂ ਇੱਥੇ ਕੰਮ ਨਹੀਂ ਕਰ ਸਕਦੀ ਹੈਗੀ, ਵੀ ਤੁਸੀਂ ਆ ਜਾਓ ਤੇ ਆ ਕੇ ਮੈਨੂੰ ਲੈ ਜਾਓ। ਤੇ ਉਹਨਾਂ ਨੇ ਮੈਸੇਜ ਸੀਨ ਕੀਤਾ, ਉਹ ਕਹਿੰਦੇ ਬਸ ਅਸੀਂ ਅੱਧੇ ਘੰਟੇ ਵਿੱਚ ਦੀ ਆਏ। ਉਹ ਸਾਢੇ ਗਿਆਰਾਂ ਪਹੁੰਚ ਗਏ ਮੈਨੂੰ ਲੈਣ ਵਾਸਤੇ, ਤੇ ਮੈਂ ਮਤਲਬ ਕਿ ਬਾਰਾਂ ਵਜੇ ਵਾਪਸ ਘਰ ਆ ਗਈ। ਤੇ ਬਸ ਇਹ ਹੈ ਜੀ ਮੇਰਾ ਐਕਸਪੀਰੀਅੰਸ ਹੈ ਇੱਥੇ ਦਾ ਜਿਹੜਾ ਆਉਣਸਾਰ ਹੋਇਆ। ਤੇ ਜਿਵੇਂ ਆਪਾਂ ਸੋਚਦੇ ਆ ਨਾ ਜੀ ਵੀ ਐ ਲੱਗਦਾ ਵੀ ਜਿਵੇਂ ਬੱਚੇ ਰੀਲਾਂ ਪਾਉਂਦੇ ਨੇ ਜਾਂ ਕਈ ਲੋਕ ਵੀਡੀਓ ਇਸ ਤਰ੍ਹਾਂ ਦੀਆਂ ਪਾਉਂਦੇ ਨੇ ਵੀ ਬਸ ਐ ਸ਼ੋਅ ਕਰ ਦਿੰਦੇ ਨੇ ਵੀ ਅਸੀਂ ਇੰਨਾ ਕੁਛ ਇੱਧਰ ਬਣਾ ਲਿਆ, ਇੰਨੀ ਸਾਡੇ ਕੋਲੇ ਕਮਾਈ ਹੈ, ਇੰਨੇ ਅਸੀਂ ਡਾਲਰ ਕਮਾ ਰਹੇ ਹਾਂ। ਤੇ ਉਹ ਜਿਹੜੀ ਆਪਣੇ ਇੰਡੀਆ 'ਚ ਜਾ ਕੇ ਇੱਧਰਲਾ ਪੈਸਾ, ਇਹੋ ਜਿਹੀ ਗੱਲ ਵੀ ਨਹੀਂ ਹੈਗੀ, ਬਹੁਤ ਵੱਧ ਜਾਂਦਾ, ਅੱਸੀ ਪਚਾਸੀ ਡਾਲਰ ਹੋਇਆ ਹੋਇਆ ਰੇਟ ਵਿੱਚ ਵਿੱਚ ਅੱਸੀ ਪਚਾਸੀ ਦੇ ਇੰਨਾ ਵੱਧ ਜਾਂਦਾ ਉੱਧਰ ਜਾ ਕੇ। ਪਰ ਜਿਹੜੀ ਜਿਹੜੀ ਇੱਥੇ ਸ਼ੁਰੂਆਤ ਹੈ ਉਹ ਬਹੁਤ ਜ਼ਿਆਦਾ ਟਫ ਹੈ, ਬਹੁਤ ਜ਼ਿਆਦਾ ਟਫ ਹੈ, ਬਹੁਤ ਜ਼ਿਆਦਾ ਔਖੀ ਹੈ ਸ਼ੁਰੂਆਤ। ਤੇ ਜਿਹੜਾ ਉਹ ਚੀਜ਼ ਦੇ ਵਿੱਚੋਂ ਲੰਘ ਗਿਆ, ਕਰ ਗਿਆ, ਉਹ ਬਣਾ ਜਾਂਦਾ ਜੀ ਆਪਣਾ ਸਭ ਕੁਝ ਹੀ ਬਣਾ ਜਾਂਦਾ। ਇੱਥੇ ਪੰਜਾਬੀਆਂ ਦੇ ਤੁਹਾਨੂੰ ਹੋਮ ਟੂਰ ਕਰਾਵਾਂਗੇ, ਜਿਹੜੇ ਉਹਨਾਂ ਦੇ ਘਰ ਹੈਗੇ ਨੇ, ਜਿਹੜੇ ਉਹਨਾਂ ਦੇ ਘਰ ਛੇ ਛੇ ਕਰੋੜ ਦੇ ਨੇ, ਉਹਨਾਂ ਦਾ ਤੁਹਾਨੂੰ ਹੋਮ ਟੂਰ ਕਰਾਵਾਂਗੇ, ਜਿਹੜੀ ਉਹਨਾਂ ਨੇ ਆਪਣੀ ਮਿਹਨਤ ਨਾਲ, ਲਗਨ ਨਾਲ ਬਣਾਏ ਨੇ। ਤੇ ਪਰ ਮੈਨੂੰ ਜਿਹੜੀ ਮੈਂ ਆਪਣਾ ਦੱਸ ਰਹੀ ਹਾਂ ਵੀ ਬਹੁਤ ਜ਼ਿਆਦਾ ਔਖਾ ਲੱਗਿਆ। ਜਿਵੇਂ ਤੁਸੀਂ ਦੇਖਦੇ ਹੋ ਸਾਨੂੰ ਉੱਥੇ ਫੈਮਿਲੀ ਨੂੰ, ਜੁਆਇੰਟ ਫੈਮਿਲੀ ਨੂੰ ਕੰਮ ਕਰਦੇ, ਉਹ ਤਾਂ ਕੁਝ ਵੀ ਨਹੀਂ ਹੈਗਾ। ਐ ਲੱਗਦਾ ਵੀ ਉਹ ਤਾਂ ਉਹ ਕੰਮ ਕੰਮ ਹੀ ਨਹੀਂ ਹੈਗਾ, ਕੁਝ ਵੀ ਨਹੀਂ ਹੈਗਾ। ਜਿਹੜੀ ਇੱਥੇ ਇੰਨਾ ਹਾਰਡ ਵਰਕ ਤੇ ਜਿਹੜੀ ਲਾਈਫ ਹੈ ਬਹੁਤ ਸਟਰਗਲ ਵਾਲੀ ਹੈ। ਤੇ ਅੱਜ ਅਸੀਂ ਮੈਂ ਤੁਹਾਨੂੰ ਤੁਹਾਡੇ ਨਾਲ ਬਾਥਰੂਮ ਜਿਹੜਾ ਵੀ ਬਿਲਕੁਲ ਹੀ ਉਧਰ ਆਪਣੇ ਇੰਡੀਆ ਦੇ ਉਲਟ ਲੱਗਿਆ। ਆਪਾਂ ਉਧਰ ਬਾਲਟੀਆਂ ਭਰ ਭਰ ਪਾਣੀ ਦੀਆਂ ਜਣੀ ਐਵੇਂ ਵਧੀਆ ਨਹਾਉਂਦੇ ਆ, ਇੱਧਰ ਸ਼ਾਵਰ ਜਿਹਾ ਲੈਣਾ ਪੈਂਦਾ। ਉਹ ਵੀ ਮੈਂ ਤੁਹਾਨੂੰ ਤਾਂ ਦੱਸ ਰਹੀ ਹਾਂ ਹਨਾ, ਕੋਈ ਇਹ ਐਡੀ ਗੱਲ ਨਹੀਂ ਹੈਗੀ ਬਾਥਰੂਮ ਵਾਲੀ ਦੱਸਣ ਵਾਲੀ, ਕਿਉਂਕਿ ਮੈਂ ਤਾਂ ਆਪਾਂ ਜਿਵੇਂ ਪਿੰਡੇ ਨਹਾਉਣੇ ਹੁੰਦੇ ਆ ਜੀ ਹਨਾ, ਮੇਰਾ ਸਿਰ ਵੀ ਭਿੱਜ ਗਿਆ ਨਾਲ ਹੀ ਉਹ ਸ਼ਾਵਰ ਕਰਦੇ ਕਰਦੇ।
ਤੇ ਫਿਰ ਮੈਨੂੰ ਬੜਾ ਔਖਾ ਜਿਹਾ ਲੱਗਿਆ ਵੀ ਆਪਾਂ ਸਿਰ ਨਹਾਉਣਾ ਤਾਂ ਹੈ ਨਹੀਂ ਸੀਗਾ, ਵਿੱਚ ਸਿਰ ਵੀ ਨਹਾਤਾ ਗਿਆ। ਤੇ ਰੋਜ਼ ਤਾਂ ਸਿਰ ਵੀ ਨਹੀਂ ਨਹਾਤਾ ਜਾਂਦਾ ਹੈ ਨਾ, ਤਿੰਨ ਚਾਰ ਦਿਨ ਬਾਅਦ ਠੀਕ ਹੈ। ਤੇ ਬਾਕੀ ਇੱਥੇ ਚਲੋ ਸਫਾਈ ਬਹੁਤ ਹੈ, ਸਾਡੀ ਸਹੂਲਤ ਵੀ ਬਹੁਤ ਹੈ, ਸਫਾਈ ਵੀ ਬਹੁਤ ਹੈ, ਪਰ ਉਸ ਤੋਂ ਪਹਿਲਾਂ ਸਟਰਗਲ ਵੀ ਬਹੁਤ ਹੈ ਜੀ। ਹੁਣ ਜੇ ਤੁਸੀਂ ਸੋਚ ਲਿਓ ਆਪਣਾ ਆ ਰਹੇ ਹੋ ਤੁਸੀਂ, ਹੈ ਨਾ ਜੀ, ਮੋਸਟ welcome. ਤੇ ਬਾਕੀ ਫਿਰ ਆਪਣਾ ਜਿਹੜੀ ਇੰਨਾ ਪ੍ਰਿਪੇਅਰ ਹੋ ਕੇ ਆਇਓ ਵੀ ਜਿਵੇਂ ਆਪਾਂ ਕਹਿ ਦਿੰਦੇ ਆ ਵੀ ਐਨ ਪੂਰਾ ਜਾਣੀ ਬੰਦੇ ਨੂੰ ਸੰਘਰਸ਼ ਦੇ ਵਿੱਚ ਲੰਘਣਾ ਪੈਂਦਾ। ਬਾਕੀ ਜਿਨ੍ਹਾਂ ਦੇ ਆਪਣੇ ਮਤਲਬ ਕਿ ਵੀ ਬਹੁਤ ਜ਼ਿਆਦਾ ਕਲੋਜ਼ ਫੈਮਲੀਆਂ ਨੇ, ਰਿਲੇਟਿਵ ਨੇ ਵੀ ਜਿਹੜੇ ਵੀ ਜਾਣੀ ਬੱਚੇ ਨੂੰ ਪੂਰੀ ਸਪੋਰਟ ਕਰਦੇ ਨੇ, ਕੋਈ ਉਹਨੂੰ ਔਖਾ ਹੀ ਨਹੀਂ ਹੁੰਦਾ ਹੈਗਾ, ਉਹਦੇ ਵਾਸਤੇ ਇੱਧਰ ਔਖਾ ਵੀ ਨਹੀਂ ਹੈਗਾ। ਪਰ ਜੇ ਬੰਦੇ ਨੇ ਆਪਣਾ ਹੀ ਮਤਲਬ ਕਿ ਵੀ ਸ਼ੁਰੂਆਤ ਆਪਣੇ ਤੌਰ ਤੇ ਕਰਨੀ ਹੈ, ਆਪਣੇ ਤੌਰ ਤੇ ਪੈਰ ਜਮਾਉਣੇ ਨੇ, ਆਪਣੇ ਤੌਰ ਤੇ ਕੰਮ, ਵੈਸੇ ਤਾਂ ਜੀ ਖਰਚੇ ਤਾਂ ਉੱਧਰ ਵੀ ਆਪਣੇ ਬਹੁਤ ਨੇ, ਪਰ ਫਿਰ ਵੀ ਆਪਾਂ ਕਿਤੇ ਨਾ ਕਿਤੇ ਜਾਣੀ ਵੀ ਆਪਣੇ ਘਰ ਦੀ ਕਣਕ ਹੁੰਦੀ ਹੈ, ਘਰ ਦੀਆਂ ਦਾ ਸਬਜ਼ੀਆਂ ਹੁੰਦੀਆਂ ਨੇ, ਘਰ ਦਾ ਦੁੱਧ ਹੁੰਦਾ, ਆਪਾਂ ਨੂੰ ਕੋਈ ਏਡਾ ਪਤਾ ਜਿਹਾ ਨਹੀਂ ਲੱਗਦਾ। ਪਰ ਇੱਥੇ ਜਾਣੀ ਇੱਕ ਇੱਕ ਬੰਦੇ ਦਾ ਖਰਚਾ ਪਤਾ ਲੱਗਦਾ ਵੀ ਹਾਂ ਇੱਕ ਇੱਕ ਬੰਦਾ ਵੱਧ ਰਿਹਾ ਤੇ ਇੱਕ ਇੱਕ ਖਰਚਾ ਵੀ ਉਹਦਾ ਵੱਧ ਰਿਹਾ, ਇਹ ਸਾਰਾ ਕੁਝ। ਚਲੋ ਠੀਕ ਹੈ ਜੀ, ਉਮੀਦ ਕਰਦੇ ਹਾਂ ਤੁਹਾਨੂੰ ਅੱਜ ਦੀ ਵੀਡੀਓ ਵਧੀਆ ਲੱਗੂਗੀ। ਫਿਰ ਅਗਲੀ ਵੀਡੀਓ 'ਚ ਤੁਹਾਡੇ ਨਾਲ ਇਹ ਹੋਮ ਟੂਰ ਜਿਹੜੇ ਇੱਧਰ ਹੈਗਾ ਉਹ ਸ਼ੇਅਰ ਕਰਾਂਗੇ। ਇਹ ਡਬਲ ਸਟੋਰੀ ਹੈ ਜੀ ਹੋਮ ਜਿੱਥੇ ਆਪਾਂ ਰਹਿ ਰਹੇ ਹਾਂ, ਇਹ ਤੁਹਾਨੂੰ ਡਬਲ ਸਟੋਰੀ ਹੋਮ ਟੂਰ ਕਰਾਵਾਂਗੇ। ਤੇ ਸਿੰਗਲ ਵੀ ਹੈਗੇ ਨੇ ਇੱਧਰ, ਡਬਲ ਵੀ ਹੈਗੇ, ਦੋਏ ਤਰ੍ਹਾਂ ਦੇ ਹੈਗੇ ਨੇ ਜੀ। ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਸੌਰੀ, ਇਹ ਆਪਾਂ ਲਾਈਟ ਲਾ ਰਹੇ ਸੀ। ਇਹ ਦੇਖੋ ਜੀ, ਇਹ ਇਸ ਤਰ੍ਹਾਂ ਬਾਥਰੂਮ ਹੈ, ਬਹੁਤ ਸੋਹਣਾ ਬਣਿਆ ਹੋਇਆ, ਖੁੱਲਾ ਡੁੱਲਾ। ਤੇ ਇੱਧਰ ਸਾਈਡ ਤੇ ਜਿਵੇਂ ਆਪਾਂ ਕੋਈ ਵੀ ਆਪਣਾ ਯੂਜ਼ ਕਰਨ ਵਾਲਾ ਸਮਾਨ। ਉਸ ਤੋਂ ਬਾਅਦ ਜਿਵੇਂ ਮਤਲਬ ਕਿ ਬਿਲਕੁਲ ਡਿਫਰੈਂਟ ਕੀ ਲੱਗਿਆ, ਮੈਂ ਤੁਹਾਨੂੰ ਬਾਥਰੂਮ ਦੇ ਵਿੱਚ ਇਹ ਦਿਖਾਉਣਾ ਚਾਹੁੰਦੀ ਹਾਂ ਵੀ ਜਿਹੜਾ ਸ਼ਾਵਰ ਹੈ ਹਨਾ ਇੱਥੇ ਕੀਤਾ ਜਾਂਦਾ, ਤੇ ਇਹ ਇਸ ਤਰ੍ਹਾਂ ਜਿਹੜਾ ਪਰਦਾ ਹੈ ਇਹਨੂੰ ਲਗਾਇਆ ਜਾਂਦਾ ਤਾਂ ਕਿ ਜਿਹੜਾ ਪਾਣੀ ਹੈ ਉਹ ਇੱਧਰਲੀ ਆਪਣੀ ਸਾਈਡ ਮਤਲਬ ਕਿ ਬਾਥਰੂਮ ਹੈ ਜਿਹੜਾ ਨੀਚੇ ਤੋਂ ਇਹ ਗਿੱਲਾ ਨਾ ਹੋਵੇ, ਇਹ ਤਾਂ ਕਰਕੇ ਯੂਜ਼ ਕੀਤਾ ਜਾਂਦਾ ਹੈ ਪਰਦਾ ਵੀ ਪਾਣੀ ਅੰਦਰ ਹੀ ਰਹੇ। ਤੇ ਇੱਥੇ ਜਣੀ ਬਾਥਰੂਮ ਦੇ ਵਿੱਚ ਜਿਵੇਂ ਬਕਟ, ਕੱਪ, ਇਹ ਚੀਜ਼ ਯੂਜ਼ ਨਹੀਂ ਕਰਦੇ, ਸ਼ਾਵਰ ਹੀ ਕਰਦੇ ਨੇ।
ਠੀਕ ਹੈ ਜੀ। ਮੈਨੂੰ ਇਹੀ ਚੀਜ਼ ਅਲੱਗ ਲੱਗੀ ਸੀ, ਅਲੱਗ ਵੀ ਲੱਗੀ ਸੀ ਤੇ ਇਕੱਲੀ ਅਲੱਗ ਨਹੀਂ ਲੱਗੀ ਸੀ, ਔਖੀ ਵੀ ਜਾਣੀ ਥੋੜ੍ਹਾ ਜਿਹਾ ਲੱਗਿਆ। ਹਾਂ, ਕਿਉਂਕਿ ਆਪਾਂ ਉੱਧਰ ਬਾਲਟੀ ਜ਼ਿਆਦਾ ਯੂਜ਼ ਕਰਦੇ ਹਾਂ ਬਾਥਰੂਮ ਦੇ ਵਿੱਚ ਹਮੇਸ਼ਾ। ਵੈਸੇ ਆਪਾਂ ਲਵਾ ਲੈਂਦੇ ਹਾਂ ਇੱਕ ਸ਼ੋਅ ਵਜੋਂ, ਸ਼ੌਂਕ ਵਜੋਂ ਸ਼ਾਵਰ ਬਾਥਰੂਮ ਦੇ ਵਿੱਚ, ਪਰ ਉਹਨੂੰ ਯੂਜ਼ ਨਹੀਂ ਕਰਦੇ ਹੈਗੇ। ਜੇ ਕਦੇ ਯੂਜ਼ ਕਰਦੇ ਹਾਂ ਤਾਂ ਆਪਾਂ ਸਿਰ ਧੋਣ ਵਾਸਤੇ ਕਦੇ ਕਰਦੇ ਹਾਂ, ਪਰ ਇੱਧਰ ਪਿੰਡੇ ਨਹਾਉਣ ਵਾਸਤੇ ਵੀ ਸ਼ਾਵਰ ਯੂਜ਼ ਕੀਤਾ ਜਾਂਦਾ ਆਪਣੀ, ਹੈ ਨਾ, ਮਤਲਬ ਕਿ ਕੋਈ ਬੋਡੀ ਵਾਸ਼ ਜਾਂ ਕੋਈ ਐਕਸਟਰਾ ਜਿਵੇਂ ਵੀ ਆਪਾਂ, ਹੈ ਨਾ, ਮਤਲਬ ਕਿ ਵੀ ਕੋਈ ਹਾਰਪਿਕ ਵਗੈਰਾ ਜੋ ਵੀ, ਉਹ ਸਾਰਾ ਸਮਾਨ ਇਹਦੇ ਵਿੱਚ ਰੱਖ ਲਈਦਾ। ਠੀਕ ਹੈ ਜੀ।